ਮੱਖੂ ਗੇਟ ਦੇ ਕੋਲ ਇੱਕ ਟੈਟੂ ਬਣਾਉਣ ਵਾਲੀ ਦੁਕਾਨ ਦੇ ਅੰਦਰ ਸਿਰ ਦੇ ਵਿੱਚ ਗੋਲੀ ਮਾਰ ਕੇ ਮਾਰੇ ਗਏ ਉਨੱਤੀ ਸਾਲਾਂ ਦੇ ਨੌਜਵਾਨ Manu ਦੀ ਮੌਤ ਤੋਂ ਬਾਅਦ Manu ਵੀ ਇਹੀ ਕੁਝ ਸਾਥੀ ਹਮਲਾਵਰ ਨੂੰ ਗੋਲੀਆਂ ਚਲਾ ਕੇ ਢੇਰ ਕਰਨ ਦੀ ਕੋਸ਼ਿਸ਼ ਕਰਦੇ ਇੱਕ ਵੀਡੀਓ ਦੇ ਵਿੱਚ ਦਿਖਾਈ ਦਿੱਤੇ ਨੇ, ਜਿਨ੍ਹਾਂ ਨੇ ਸਮੁੱਚੀ ਪੁਲਿਸ ਰੇਂਜ Firozpur ਦੀ ਕਾਰਜਸ਼ੈਲੀ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਇਸ ਸਭ ਦੇ ਬਾਵਜੂਦ ਲੋਕਾਂ ਨੂੰ ਡੀਆਈਜੀ ਹਰਮਨਬੀਰ ਸਿੰਘ ਗਿੱਲ ਦੀ ਕਾਰਜਕੁਸ਼ਲਤਾ ਦੇ ਵਿੱਚ ਵੱਡਾ ਭਰੋਸਾ ਕਾਇਮ ਸੀ। ਪੁਲਿਸ ਤੇ ਸਮਾਜ ਦੀਆਂ ਆਸਾਂ ਤੇ ਉਮੀਦਾਂ ਤੇ ਖਰਾ ਉਤਰਦਿਆਂ ਸ਼ੂਟ ਆਊਟ ਜਿਹੀ ਵੱਡੀ ਅਪਰਾਧਿਕ ਵਾਰਦਾਤ ਕਰਨ ਵਾਲੇ ਤਿੰਨ ਬਦਮਾਸ਼ਾਂ ਨੂੰ ਰੱਤਾ ਖੇੜਾ ਦੇ ਸੇਮ ਨਾਲੇ ਨਜ਼ਦੀਕ ਪੁਲਿਸ ਨੇ ਅਮਰਜੀਤ ਸਿੰਘ ਵਾਸੀ ਪਿੰਡ ਪਾਲਾ ਮੇਗਾ ਜ਼ਿਲ੍ਹਾ Firozpur, ਸੋਨੂ ਵਾਸੀ ਪਿੰਡ ਪੰਮਾ ਸਿੰਘ ਵਾਲਾ ਜ਼ਿਲ੍ਹਾ Firozpur ਅਤੇ ਗੁਰਜਿੰਦਰ ਸਿੰਘ ਵਾਸੀ ਬਸਤੀ ਅੰਮ੍ਰਿਤਸਰੀਆ ਵਾਲੀ ਆਰਫ ਕੇ ਜ਼ਿਲ੍ਹਾ Firozpur ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕਰ ਲਈ ਹੈ। Firozpur ਦੇ ਵਿੱਚ ਐਨਕਾਊਂਟਰ ਹੋਇਆ, ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਗੋਲੀ ਚਲਾਈ ਗਈ, ਤਿੰਨਾਂ ਮੁਲਜ਼ਮਾਂ ਨੂੰ ਲੱਗੀ ਹੈ ਗੋਲੀ ਤੇ ਇਸ ਐਨਕਾਊਂਟਰ ਦੇ ਵਿੱਚ ਢੇਰ ਕਰ ਦਿੱਤੇ ਨੇ ਤਿੰਨ ਮੁਲਜ਼ਮ। ਤਿੰਨਾਂ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਕਾਫੀ ਜ਼ਿਆਦਾ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਹੋ ਗਏ ਸਨ। ਤਿੰਨ ਸ਼ੂਟਰਾਂ ਨੂੰ ਕਾਬੂ ਕਰਕੇ ਇਹਨਾਂ ਦੇ ਕੋਲੋਂ ਦੋ ਪਿਸਤੌਲ ਵੀ ਬਰਾਮਦ ਕੀਤੇ ਗਏ ਨੇ। ਕਮਲ ਮਲਹੋਤਰਾ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ। ਸੋ ਕਮਲ, ਐਨਕਾਊਂਟਰ ਹੋਇਆ Firozpur ਦੇ ਵਿੱਚ, ਜ਼ਬਰਦਸਤ ਐਨਕਾਊਂਟਰ, ਤਿੰਨ ਜਿਹੜੇ ਕਿ ਮੁਲਜ਼ਮ ਸਨ ਉਹਨਾਂ ਨੂੰ ਗੋਲੀ ਵੀ ਲੱਗੀ ਹੈ। ਫਿਲਹਾਲ ਕੀ ਕੁਝ ਮਾਮਲਾ ਸੀ ਇਹ ਸਾਰਾ?
ਜੀ ਬਿਲਕੁਲ ਪਰਮਜੀਤ, ਮੈਂ ਦੱਸਣਾ ਚਾਹੁੰਦਾ ਵਾਂ, ਬੀਤੇ ਦਿਨੀ ਪੰਜ ਤਰੀਕ ਨੂੰ ਜਿਹੜਾ Firozpur ਦੇ ਵਿੱਚ ਇੱਕ ਮਰਡਰ ਹੋਇਆ ਸੀ ਟੈਟੂ ਵਾਲੀ ਦੁਕਾਨ ਤੇ, ਤੇ ਸ਼ਰੇਆਮ ਜਿਹੜਾ ਵਾ ਸ਼ੂਟਰਾਂ ਵੱਲੋਂ ਗੋਲੀਆਂ ਜਿਹੜੀਆਂ ਵਾ ਉਹ ਚਲਾਈਆਂ ਗਈਆਂ ਤੇ ਉਹਨਾਂ ਦੇ ਹੱਥ ਵਿੱਚ ਜਿਹੜੇ ਹਥਿਆਰ ਸੀਗੇ, ਜਿੱਥੇ ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਸੀ, ਭੀੜ ਭਰੇ ਇਲਾਕੇ ਦੇ ਵਿੱਚ ਉਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ।
ਜੀ
ਤੇ ਜੇ ਗੱਲ ਕੀਤੀ ਜਾਵੇ ਬੀਤੀ ਰਾਤ ਜਿਹੜਾ ਵਾ ਪੁਲਿਸ ਵੱਲੋਂ ਉਹਨਾਂ ਦੇ ਬਦਮਾਸ਼ਾਂ ਦੇ ਨਾਲ ਮੁੱਠਭੇੜ ਹੋਈ, ਕਿਤੇ ਜਾਂਦੇ ਉਹਨਾਂ ਨੂੰ ਰੋਕਿਆ ਗਿਆ, ਪਰ ਉਹਨਾਂ ਨੇ ਪੁਲਿਸ ਨੂੰ ਦੇਖਦੇ ਹੋਏ ਜਿਹੜਾ ਵਾ ਪੁਲਿਸ ਉੱਪਰ firing ਕਰ ਦਿੱਤੀ ਤੇ ਪੁਲਿਸ ਵੱਲੋਂ ਜਿਹੜੀ ਕ੍ਰੋਸ firing ਕੀਤੀ ਗਈ, ਜਿਹਦੇ ਵਿੱਚ ਕਿ ਤਿੰਨ ਜਿਹੜੇ ਨੇ ਸ਼ੂਟਰ ਸੀ ਉਹਨਾਂ ਨੂੰ ਗੋਲੀਆਂ ਵੱਜੀਆਂ, ਜਿਨ੍ਹਾਂ ਵਿੱਚ ਇੱਕ ਅਮਰਜੀਤ, ਇੱਕ ਸੋਨੂ, ਇੱਕ ਗੁਰਿੰਦਰ ਗੁਰਜਿੰਦਰ ਸਿੰਘ ਘੋੜਾ, ਜਿਹਨੇ ਇਹਨਾਂ ਦੇ ਗੋਲੀਆਂ ਵੱਜੀਆਂ ਤੇ ਇਹਨਾਂ ਨੂੰ ਜਿਹੜਾ ਜ਼ਖਮੀ ਹਾਲਾਤ ਦੇ ਵਿੱਚ ਸਿਵਲ ਹਸਪੀਟਲ ਲਿਜਾਇਆ ਗਿਆ। ਤੇ ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਵੀ ਅੱਗੇ ਵੀ ਜਿਹੜਾ ਵਾ ਪੁਲਿਸ ਦੀ ਜਿਹੜੀ ਮੇਨ ਜਿਹੜਾ ਜਿਹਨੇ ਮਰਡਰ ਕੀਤਾ ਸੀਗਾ, ਸ਼ੂਟਰ ਸੀਗਾ, ਯੂਵੀ, ਦੀ ਭਾਲ ਕਰ ਰਹੀ ਹੈ ਤੇ ਜਲਦੀ ਜਿਹੜਾ ਵਾ ਉਸ ਨੂੰ ਵੀ ਫੜ ਲਿੱਤਾ ਜਾਏਗਾ। ਤੇ ਛੱਤੀ ਘੰਟੇ ਦੇ ਵਿੱਚ ਵਿੱਚ ਜਿਹੜਾ ਪੁਲਿਸ ਵੱਲੋਂ ਜਿਹੜਾ ਇਹ ਸਾਰਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਤੇ ਜਿਹੜੇ ਮਰਡਰ ਮਰਡਰ ਕਰਨ ਵਾਲੇ ਸੀ ਉਹਨਾਂ ਨੂੰ ਅਰੈਸਟ ਕਰ ਲਿੱਤਾ। ਜੀ ਪਰਮਜੀਤ।
ਜੀ ਬਿਲਕੁਲ, ਜਿਹੜੇ ਕਿ ਤਿੰਨ ਮੁਲਜ਼ਮ ਪੁਲਿਸ ਅੜਿੱਕੇ ਆ ਚੁੱਕੇ ਨੇ, ਹੋਰ ਵੀ ਕੋਈ ਹੋਰ ਮੁਲਜ਼ਮ ਉਹਨਾਂ ਦੇ ਨਾਲ ਜਿਨ੍ਹਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਾਂ ਹੋਰ ਕੁਝ ਖੁਲਾਸੇ ਹੋਏ ਨੇ, ਇਸ ਦੀ ਕੁਝ ਜਾਣਕਾਰੀ?
ਜੀ ਬਿਲਕੁਲ, ਜੇ ਗੱਲ ਕੀਤੀ ਜਾਵੇ ਜਿਹੜਾ ਮੇਨ ਜਿਹਨੇ ਜਿਹਨੇ ਮਰਡਰ ਕੀਤਾ ਸੀਗਾ, ਦੋ ਜਣੇ ਨੇ, ਇੱਕ ਜਿਹੜਾ ਮੇਨ ਯੂਬੀ ਨਾਮ ਦਾ ਯੁਵਕ ਵਾ ਤੇ ਨਾਲ ਜਿਹੜਾ ਵਾ ਸ਼ਿਵਮ ਸਹਿਗਲ ਉਰਫ ਜਿਹੜਾ ਸ਼ਾਂਗਾ ਜਿਹਨੂੰ ਕਿਹਾ ਜਾਂਦਾ ਵਾ, ਜਿਹੜਾ ਕਿ ਪਹਿਲਾਂ ਵੀ ਪੁਲਿਸ ਵੱਲੋਂ ਸੱਤ ਕਿਲੋ ਹੀਰੋਇਨ ਦੇ ਕੇਸ ਦੇ ਵਿੱਚ ਵਾਂਟਡ ਵਾ, ਉਸ ਦੀ ਪੁਲਿਸ ਭਾਲ ਕਰ ਰਹੀ ਹੈ ਤੇ ਪੁਲਿਸ ਵੱਲੋਂ ਕਹਿ ਰਿਹਾ ਜਲਦੀ ਜਿਹੜਾ ਵਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਵਾ ਜੇਲ੍ਹ ਵਿੱਚ ਭੇਜਿਆ ਜਾਏਗਾ।
ਜੀ ਜੀ
ਜੀ।
ਜੀ ਬਿਲਕੁਲ ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।